ਬੱਦਲਵਾਈ ਹੋਈ ਹੋਈ ਆ ਪੂਰੀ। ਆਹ ਏਰੀਏ 'ਚ ਇੱਧਰ ਨੂੰ ਮੀਂਹ ਪੈਂਦਾ ਲੱਗਦਾ ਕਿਤੇ। ਮੱਕੀ ਆਪਣੀ ਵੱਢਣ ਵਾਲੀ ਪਈ ਆ ਹਲੇ। 3 ਕਿੱਲੇ ਉਹ ਖੜੇ ਆ, ਬਾਕੀ ਆਹ ਖੜੀ ਇੱਧਰ। ਚਲੋ। ਲਓ ਜੀ, ਆ ਗਏ ਦੂਜੇ ਖੇਤ। ਆਪਣਾ ਹੈਗਾ ਆਸਟ੍ਰੇਲੀਅਨ ਘਾਹ, ਰੈੱਡ ਨੇਪੀਅਰ। ਬੱਦਲ ਦੇਖੋ ਕਿਆ ਗੜ ਗੜ ਕਰਤਾ ਫਿਰਤਾ ਹੈ। ਆਹ ਮੱਕੀ ਵਾਲੇ ਦਾ ਪਾਣੀ ਆਪਣਾ ਸੁੱਕ ਗਿਆ, ਹੁਣ ਇਹ 'ਚ ਪਾਣੀ ਛੱਡ ਕੇ ਦੁਬਾਰਾ ਕੱਦੂ ਹੋਊ, ਫਿਰ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਇਹਦਾ ਵੀ ਹੋਣਾ, ਲਾਈਟ ਹੀ ਨਹੀਂ ਛੱਡੀ ਪਤੰਦਰਾਂ ਨੇ। ਬਸ ਇਹ 'ਚ ਹੁਣ ਗੈਸ ਜਿਹੀ ਨਿਕਲ ਗਈ, ਸਮੈਲ ਜਿਹੀ ਮਾਰਨ ਲੱਗ ਗਈ, ਰਗੜਿਆ ਜਾਊ ਫਿਰ। ਆਹ ਦੇਖੋ ਬੱਦਲ ਕਿੰਨਾ ਲੱਗਿਆ ਇੱਧਰ। ਦੇਖੋ। ਆਹ ਆਪਣਾ ਬਿਜਲੀ ਘਰ ਆ। ਇਧਰਲੀ ਸਾਈਡ ਆਪਣਾ ਪਿੰਡ ਆ ਗਿਆ। ਦੇਖੋ ਬੱਦਲ। ਹਾਂ, ਕਰਤਾ ਕਾਲਾ ਕਾਲਾ ਹੀ ਸਾਰਾ। ਆਹ ਸਾਈਡ ਦੇਖੋ ਇੱਧਰ। ਤੇ ਇੱਧਰ। ਪਤਾ ਨਹੀਂ ਹਨੇਰੀ ਆ ਜਾਂ ਮੀਂਹ ਆ। ਮੱਕੀ ਮੰਡੀਆਂ 'ਚ ਪਈ ਆ, ਜੇ ਹੁਣ ਮੀਂਹ ਪੈ ਗਿਆ ਤਾਂ ਬਸ ਗਲ ਜੂ। ਹਨੇਰੀ ਹੋਈ ਆ, ਲੰਘ ਜਾ। ਨਾ ਇਹਨੇ ਆਪਣੇ ਕਹੇ ਤੇ ਪਾਉਣਾ ਤੇ ਨਾ ਆਪਣੇ ਕਹੇ ਤੋਂ ਹਟਣਾ। ਦਿਨੇ ਹਨੇਰਾ ਕਰਤਾ ਰੱਬ ਨੇ, ਦਿਨੇ ਹਨੇਰਾ।
ਆ ਗਈ ਵੀ ਬਰੀਕ ਬਰੀਕ ਕਣੀ। ਚੱਲ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਲੋ ਵੀ, ਆ ਗਿਆ ਮੀਂਹ। ਲਓ ਜੀ, ਟੈਡੀ ਤਿਆਰ ਆ ਖੇਤ ਜਾਣ ਨੂੰ, ਥੱਲੇ ਨਹੀਂ ਉਤਰਦਾ, ਉਹ ਬਹਿ ਗਿਆ। ਆ ਜਾ। ਨਹੀਂ ਆਉਂਦਾ ਕਹਿੰਦਾ, ਖੇਤ ਲੈ ਕੇ ਚੱਲ। ਮੀਂਹ ਪੈਂਦਾ, ਹਟਦਾ ਫਿਰ ਵੀ ਨਹੀਂ ਗਾ। ਤੇ ਟਰੈਕਟਰ ਉਹ ਖੜਾ। ਲਓ ਜੀ, ਇਹਦਾ ਕੱਦੂ ਕਰਨ ਲੱਗਿਆ ਦੁਬਾਰਾ ਮੱਕੀ ਵਾਲੇ ਦਾ, ਅੱਜ ਤਿੰਨਾਂ ਦਿਨਾਂ ਬਾਅਦ। ਆਹ ਦੇਖੋ, ਆਹ ਛੋਟੇ ਲੋਟ ਹੁੰਦਾ, ਆਹ ਪਿੱਛੋਂ ਸਾਫ਼ ਹੋਈ ਜਾਂਦਾ। ਆਹ ਦੇਖ, ਇੱਥੋਂ ਪਤਾ ਲੱਗਦਾ। ਤੇ ਸਮੈਲ ਬਹੁਤ ਗੰਦੀ ਮਾਰਦੀ ਆ, ਪਰ ਗਲ ਗਿਆ। ਹੁਣ ਆਪੇ ਥੱਲੇ ਬਹਿ ਜਾਣਾ ਇਹਨੇ ਹੈਵੀ ਹੋ ਕੇ। ਆਹ ਦੇਖੋ, ਇੱਧਰ ਕਰੀਦਾ ਵਾ, ਇੱਥੇ ਗੇੜਾ ਗਿਆ, ਇੱਥੇ ਸਾਫ਼ ਹੋ ਚੱਲਿਆ। ਬਸ ਤੀਜੇ ਕੁ ਦਿਨ ਜਾ ਕੇ ਕੱਦੂ ਕਰ ਦੇਵੇ, ਆਪੇ ਗਲ ਕੇ ਜੇ ਥੱਲੇ ਬਹਿ ਜਾਂਦਾ। ਊਂ ਟਾਵੇਂ ਲੱਗੇ ਕਰਕੇ ਨਾ ਆਲੂਆਂ ਵੇਲੇ ਔਖਾ ਬਹੁਤ ਤੁਰਦਾ ਟਰੈਕਟਰ ਉਵੇਂ। ਜਾਂ ਤਾਂ ਟਰੈਕਟਰ 4x4 ਹੋਵੇ, ਫਿਰ ਤਾਂ ਚੱਲਦਾ ਸੌਖਾ। ਕਰੀ ਤਾਂ ਇਹ ਵੀ ਜਾਂਦਾ, ਹਵਾ ਹੁਵਾ ਘੱਟ ਕਰਕੇ ਚੱਲੀ ਜਾਂਦਾ। ਉਹ ਪਰਲੇ ਦਾ ਹਲੇ ਰਹਿੰਦਾ ਕਰਨ ਵਾਲਾ, ਇਹਦਾ ਕਰਦੇ ਆ। ਚਲੋ। ਲਓ ਜੀ, ਇਹਦਾ ਕੱਦੂ ਹੋ ਗਿਆ ਦੂਜੀ ਵਾਰ, ਇਹੋ ਜਿਹਾ ਦਿਖਣ ਲੱਗ ਗਿਆ। ਉਹ ਪਰਲੇ ਕਿਆਰੇ ਦਾ ਹਲੇ ਹੋਇਆ ਨਹੀਂ। ਆਹ ਦੇਖੋ। ਬਸ ਸਮੈਲ ਜਿਹੀ ਆਉਂਦੀ ਆ, ਹੋਰ ਕੁਛ ਨਹੀਂ। ਬਾਕੀ ਐਨ ਥੱਲੇ ਬਹਿ ਜੂ ਦੋ ਕੁ ਦਿਨਾਂ 'ਚ, ਦਿਸਣੋਂ ਹਟ ਜੂ ਜਮਾਂ। ਉਹਦੇ ਪਰਲੇ 'ਚ ਬਾਹਲਾ ਦੀਂਹਦਾ ਹਲੇ। ਇਹਦੇ 'ਚ ਜਮਾਂ ਹੀ ਨਹੀਂ ਦੀਂਹਦਾ। ਹੁਣ ਪਰਲੇ 'ਚ ਪਾਣੀ ਛੱਡਿਆ, ਹੁਣ ਪਰਲੇ ਦਾ ਕਰਦੇ ਆਂ, ਫਿਰ ਉਹ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਇੱਧਰੋਂ ਆਹ ਦੇਖੋ। ਇਹ ਤੀਜੇ ਦਿਨ ਕੀਤਾ ਕੱਦੂ ਦੁਬਾਰਾ।
तो भर का पीपा पाएगा, जब कामा करेगा तो भर को पाएगा भाई। साला आधा पीपा माल पता, आधा से कम पीपा।
वो पाता थोड़ा, पंखा खाली चलता है बस।
जब कामा करना है तो ढंग से करो, ना तो आराम करो।
हाँ।
ਲਓ ਜੀ, ਮੱਕੀ ਆਪਣੀ ਤੁਲ ਗਈ ਰਾਤ, ਘੱਟੋ ਘੱਟ 10 ਦਿਨਾਂ ਬਾਅਦ। ਤੇ ਆਹ ਛਾਣ ਦੇਖ ਲਓ, ਇੰਨਾ ਨਿਕਲਿਆ ਆ। ਆਹ ਪਿਆ ਤੇ ਉਹ ਕਿੱਲੇ ਸੀਗੇ ਆਪਣੇ ਚਾਰ, ਹਲੇ ਉਹ ਪਿਆ। ਤੇ ਆਹ ਗਿੱਲਾ ਹੋਇਆ ਸੀ ਜਿਹੜਾ ਲਾਂਗਾ ਥੱਲੇ ਪਿਆ ਹਲੇ। ਹੁਣ ਦਿਨ ਸਾਫ਼ ਹੋਣ ਲੱਗਿਆ, ਹੁਣ ਹੋਰ ਵੱਢਾਂਗੇ ਫੇਰ ਦੁਬਾਰਾ ਮੰਡੀ 'ਚ। ਆਹ ਬੋਰੀਆਂ ਸੀ ਰਾਤ ਭਰੀਆਂ, 281 ਬੋਰੀਆਂ, ਕਿੱਲੇ 4।